ਸੰਯੁਕਤ ਕਿਸਾਨ ਮੋਰਚਾ ਅਤੇ ਵੱਖ-ਵੱਖ ਟ੍ਰੇਡ ਕੰਪਨੀਆਂ ਦੇ ਵੱਲੋਂ ਅੱਜ ਮੋਗਾ ਦੇ ਜੋਗਿੰਦਰ ਸਿੰਘ ਚੌਂਕ ਦੇ ਵਿੱਚ ਧਰਨਾ ਲਗਾ ਕੇ ਪੰਜਾਬ ਬੰਦ ਦੇ ਸੱਦੇ ਨੂੰ ਲੈ ਕੇ, ਜਿਹੜਾ ਭਾਰਤ ਬੰਦ ਦੇ ਸੱਦੇ ਨੂੰ ਲੈ ਕੇ ਪੂਰਾ ਜਿਹੜਾ ਚੌਂਕ ਜਾਮ ਕੀਤਾ ਗਿਆ ਤੇ ਧਰਨਾ ਇੱਥੇ ਜਾਰੀ ਹੈ ਅਤੇ ਮੋਗਾ ਦੀ ਵੱਖ-ਵੱਖ ਟ੍ਰੇਡ ਕੰਪਨੀਆਂ ਵੱਲੋਂ ਜਿਹੜਾ ਕਿ ਪੂਰਾ ਸਮਰਥਨ ਦਿੱਤਾ ਜਾ ਰਿਹਾ ਹੈ ਤੇ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ ਕਿਹੜੀ ਮੰਗਾਂ ਨੂੰ ਲੈ ਕੇ ਤੇ ਉਹਨਾਂ ਦਾ ਕੀ ਕਹਿਣਾ ਹੈ। ਬਾਈ ਜੀ, ਅੱਜ ਜਿਹੜਾ ਪੂਰਾ ਭਾਰਤ ਬੰਦ ਕੀਤਾ ਜਾ ਰਿਹਾ ਤੇ ਕੀ ਕਹੋਗੇ ਸਰ?
ਜਿਹੜਾ ਇਹ ਭਾਰਤ ਬੰਦ ਵੱਖ-ਵੱਖ ਤਬਕਿਆਂ ਦੀਆਂ ਜਥੇਬੰਦੀਆਂ, ਵੱਖ-ਵੱਖ ਤਬਕਿਆਂ ਦੀਆਂ ਮੰਗਾਂ ਦੇ ਉੱਤੇ ਭਾਰਤ ਬੰਦ ਆ। ਇਹ ਮੋਦੀ ਸਰਕਾਰ ਦਾ ਜਿਹੜਾ ਕਾਰਪੋਰੇਟ ਪੱਖੀ ਵਿਕਾਸ ਆ, ਜਿਹੜਾ 1991 ਤੋਂ ਜਿਹੜੀਆਂ ਨੀਤੀਆਂ ਲਿਆਂਦੀਆਂ, ਉਹਨਾਂ ਨੀਤੀਆਂ ਦੇ ਤਹਿਤ ਸਿਹਤ, ਸਿੱਖਿਆ, ਆਵਾਜਾਈ, ਬਿਜਲੀ ਦੇ ਵੱਖ-ਵੱਖ ਖੇਤਰਾਂ ਦੇ ਵਿੱਚ ਜਿਹੜੀ ਨਿੱਜੀਕਰਨ ਦੀ ਨੀਤੀ ਲਿਆਂਦੀ ਜਾ ਰਹੀ ਆ, ਉਹਦੇ ਖਿਲਾਫ ਜਿਹੜਾ ਇਹ ਭਾਰਤ ਬੰਦ ਆ। ਅੱਜ ਮੋਗੇ ਸ਼ਹਿਰ ਦੇ ਵਿੱਚ ਬੇਮਿਸਾਲ ਮੋਗਾ ਸ਼ਹਿਰ ਬੰਦ ਹੋਇਆ। ਉਹਨਾਂ ਸਾਰੀਆਂ ਜਿਹੜੀਆਂ ਕਾਰਪੋਰੇਟ ਪੱਖੀ ਵਿਕਾਸ ਦੀਆਂ ਨੀਤੀਆਂ, ਉਹਨਾਂ ਦੇ ਖਿਲਾਫ ਆ ਇਹ। ਜਿਵੇਂ ਕਿਸਾਨਾਂ ਦੀ ਮੰਗ ਉਹਨਾਂ ਦੀ MSP ਦੀ ਆ, ਉਵੇਂ ਮੁਲਾਜ਼ਮਾਂ ਦੀ ਮੰਗ ਉਹਨਾਂ ਦੀ ਪੁਰਾਣੀ ਪੈਨਸ਼ਨ ਬਹਾਲੀ ਦੀ ਆ, ਮਜ਼ਦੂਰਾਂ ਦੀ ਮੰਗ 5-5 ਮਰਲਿਆਂ ਦੇ ਪਲਾਟ ਦੀ ਆ, ਮਜ਼ਦੂਰਾਂ ਦੀ ਮੰਗ ਚੰਗੀਆਂ ਜਾਂ ਮਜ਼ਦੂਰਾਂ ਮੁਲਾਜ਼ਮਾਂ ਦੀ ਮੰਗ ਚੰਗੀਆਂ ਸਸਤੀਆਂ ਸਿਹਤ ਸੁਵਿਧਾਵਾਂ ਦੀ ਮੰਗ ਆ। ਅੱਜ ਜਿਹੜੀ ਮੋਦੀ ਸਰਕਾਰ 2014 ਚ ਕਹਿੰਦੀ ਸੀ ਵੀ ਕੱਲੇ ਕੱਲੇ ਬੰਦੇ ਦੇ ਖਾਤੇ 'ਚ 15 ਲੱਖ ਰੁਪਈਆ ਦੇਵਾਂਗੇ, ਤੇ ਜਿਹੜਾ ਉਹ ਕਹਿੰਦਾ ਸੀਗਾ ਵੀ ਇੱਕ ਪਾਸੇ ਉਹ ਭਾਰਤ ਨੂੰ ਤੀਜੇ ਨੰਬਰ ਦੀ ਅਰਥ ਵਿਵਸਥਾ ਬਣਾਉਣ ਲੱਗਿਆ ਪਿਆ, ਅਰਥ ਵਿਵਸਥਾ ਦਾ ਤੀਜੇ ਨੰਬਰ ਦੀ ਬਣਾਉਣੀ ਆ, ਪਰ ਰੁਜ਼ਗਾਰ ਦੇਣਾ ਠੇਕੇ ਤੇ, ਰੁਜ਼ਗਾਰ ਦੇਣਾ ਕੱਚਾ, ਤੇ ਫੌਜ ਦੇ ਵਿੱਚ ਵੀ ਜਿਹੜੀ ਅਗਨੀਵੀਰ ਦੇ ਨਾਂ ਤੇ ਭਰਤੀ ਕਰਕੇ ਲੋਕਾਂ ਦਾ ਸ਼ੋਸ਼ਣ ਕਰਨਾ, ਇਹਨਾਂ ਸਾਰੀਆਂ ਨੀਤੀਆਂ ਦੇ ਖਿਲਾਫ, ਜਿਹੜੀਆਂ ਨਿੱਜੀਕਰਨ ਵਪਾਰੀਕਰਨ ਨੀਤੀਆਂ ਦੇ ਖਿਲਾਫ ਅੱਜ ਵੱਡੇ ਪੱਧਰ ਤੇ ਭਾਰਤ ਬੰਦ ਆ। ਮੋਗੇ ਜ਼ਿਲ੍ਹੇ ਦੇ ਵਿੱਚ ਜਿੰਨੀਆਂ ਵੀ ਰਿਪੋਰਟਾਂ ਲਈਆਂ, ਬਾਘੇ ਪੁਰਾਣੇ ਚੋਂ, ਨਿਹਾਲ ਸਿੰਘ ਦੇ ਵਿੱਚੋਂ ਕੰਪਲੀਟ ਬੰਦ ਆ, ਵੱਡਾ ਹੰਗਾਰਾ ਹੈ।
ਬਾਈ ਜੀ, ਤੁਹਾਡੀਆਂ ਕਿਹੜੀਆਂ ਮੰਗਾਂ ਜਿਹਨਾਂ ਨੂੰ ਲੈ ਕੇ ਤੁਹਾਡੇ ਵੱਲੋਂ ਸਮਰਥਨ ਕੀਤਾ ਜਾ ਰਿਹਾ ਪੂਰਾ?
ਸਾਡੀਆਂ ਜਿਹੜੀਆਂ ਮੁਲਾਜ਼ਮਾਂ ਦੀਆਂ, ਮਜ਼ਦੂਰਾਂ ਦੀਆਂ, ਕਿਸਾਨਾਂ ਦੀਆਂ ਜਿਹੜੀਆਂ ਸਾਂਝੀਆਂ ਮੰਗਾਂ, ਮੁਲਾਜ਼ਮਾਂ ਨੂੰ ਜਿਹੜੀ ਪੇ ਕਮਿਸ਼ਨ ਦੀਆਂ ਜਿਹੜੀਆਂ ਰਿਪੋਰਟ ਆ ਉਹ ਅਧੂਰੀ ਆ। ਮੁਲਾਜ਼ਮਾਂ ਨੂੰ ਜਿਹੜਾ ਉਹ 37 ਭੱਤੇ ਜਿਹੜੇ ਉਹ ਕੱਟੇ ਵੇ ਆ, ਜਿਹੜੇ ਸੋਧਣ ਦੇ ਨਾਂ ਤੇ ਕੱਟਤੇ। ਜਿਹੜੀਆਂ ਜਜੀਆ ਟੈਕਸ ਹੈ, ਡਿਵੈਲਪਮੈਂਟ ਟੈਕਸ ਦੇ ਨਾਂ ਤੇ ਜਜੀਆ ਟੈਕਸ ਲਾਇਆ ਵਾ। ਹੋਰ ਜਿਹੜੇ ਆਊਟਸੋਰਸਿੰਗ ਡੇਲੀ ਵੇਜ ਕੰਟਰੈਕਟ ਦੇ ਮੁਲਾਜ਼ਮਾਂ ਨੂੰ ਜਿਹੜਾ ਉਹ ਸਿਰਫ ਤੇ ਸਿਰਫ ਅਖਬਾਰਾਂ ਦੇ ਵਿੱਚ ਪੱਕੇ ਕੀਤਾ ਜਾ ਰਿਹਾ, ਜੇ ਨਹੀਂ ਤਾਂ ਉਹਨਾਂ ਨੂੰ ਬੜੀਆਂ ਨਿਗੂਣੀਆਂ ਤਨਖਾਹਾਂ ਦੇ ਕੇ ਉਹਨਾਂ ਦਾ ਸ਼ੋਸ਼ਣ ਕੀਤਾ ਜਾ ਰਿਹਾ ਆ। ਜਿਹੜੀਆਂ ਸਿਹਤ ਤੇ ਸੇਵਾਵਾਂ, ਸਿਹਤ ਤੇ ਸਿੱਖਿਆ ਜਿਹੜੀਆਂ, ਉਹਨਾਂ ਦਾ ਜਿਹੜਾ ਨਿੱਜੀਕਰਨ ਕਰਕੇ ਆ ਮੁਹੱਲਾ ਕਲੀਨਿਕ ਖੋਲ੍ਹ ਕੇ ਲੋਕਾਂ ਤੋਂ ਸਿਹਤ ਸੇਵਾਵਾਂ ਵੀ ਜਿਹੜੀਆਂ ਉਹ ਖੋਹੀਆਂ ਜਾ ਰਹੀਆਂ।
ਲੋਕਾਂ ਦਾ ਕਿਸ ਤਰ੍ਹਾਂ ਸਮਰਥਨ ਮਿਲ ਰਿਹਾ ਤੁਹਾਨੂੰ?
ਬਹੁਤ ਵਧੀਆ ਜਿਹੜਾ ਭਾਰਤ ਬੰਦ ਦਾ ਸਮਰਥਨ ਅੱਜ ਟੋਟਲ ਤੁਸੀਂ ਸ਼ਹਿਰ ਦੇ ਵਿੱਚ ਵੇਖਿਆ, ਟੋਟਲ ਲੋਕਾਂ ਦਾ ਭਰਪੂਰ ਸਮਰਥਨ ਮਿਲ ਰਿਹਾ। ਬਹੁਤ ਵਧੀਆ ਹੰਗਾਰਾ ਜਿਹੜਾ ਇਹ ਮੋਦੀ ਸਰਕਾਰ ਲਈ ਅੱਜ ਦਾ ਜਿਹੜਾ ਬੰਦ ਆ ਜਿਹੜਾ ਉਹ ਇਹਨਾਂ ਦੀ ਜਿਹੜੀ ਜਿਹੜਾ ਕਿੱਲ ਸਾਬਤ ਹੋਊਗਾ ਜੀ।
ਬਾਈ ਜੀ, ਅੱਜ ਸਮਰਥਨ ਮਿਲ ਰਿਹਾ ਤੇ ਕੀ ਕਹਿਣਾ ਚਾਹੋਗੇ ਇਸ ਬਾਰੇ ਜਿਹੜਾ ਧਰਨਾ ਲਾਇਆ ਜਾ ਰਿਹਾ?
ਇਹ ਜਿਹੜਾ ਸਮਰਥਨ ਹੈ, ਲੋਕਾਂ ਦਾ ਆਪ ਮੁਹਾਰੇ ਸਮਰਥਨ ਹੈ। ਤੁਸੀਂ ਦੇਖ ਸਕਦੇ ਹੋ ਕਿ ਮੋਗਾ ਮੇਨ ਬਾਜ਼ਾਰ ਦੀਆਂ ਜਿਹੜੀਆਂ ਦੁਕਾਨਾਂ ਟੋਟਲ ਦੀਆਂ ਟੋਟਲ ਬੰਦ ਨੇ। ਸਾਰੀਆਂ ਮੁਲਾਜ਼ਮ ਜਥੇਬੰਦੀਆਂ ਇੱਥੇ ਹਾਜ਼ਰ ਨੇ। ਕਿਸਾਨ ਜਥੇਬੰਦੀਆਂ ਦੀ ਤਾਂ ਇੱਕ ਮੇਨ ਤੌਰ ਤੇ ਮੇਨ ਵੀ ਉਹ ਆਗੂ ਲੱਗੇ ਹੋਏ ਆ, ਉਹਨਾਂ ਦੀ ਇਹੀ ਸ਼ਮੂਲੀਅਤ ਹੈ। ਇਸ ਕਰਕੇ ਅਸੀਂ ਉਹਨਾਂ ਨੇ ਇੱਕ ਸਾਨੂੰ ਵਧੀਆ ਪਲੇਟਫਾਰਮ ਦਿੱਤਾ।
ਔਰ ਨਾਲ ਅਸੀਂ ਇੱਕ ਗੱਲ ਜ਼ਰੂਰ ਕਹਿਣਾ ਚਾਹੁੰਦੇ ਹਾਂ, ਇਹ ਬੀਜੇਪੀ ਦੀ ਸਰਕਾਰ ਦੀਆਂ ਨੀਤੀਆਂ ਨਹੀਂ ਹੈ। ਬੀਜੇਪੀ ਦੇ ਲੋਕ ਜਿੰਨੇ ਵੀ ਆ ਸਾਡੇ ਆਲੇ ਦੁਆਲੇ, ਸਾਡੇ ਸਰਕਲ 'ਚ ਨੇ, ਬਹੁਤ ਚੰਗੇ ਲੋਕ ਨੇ। ਇਹ ਸਿਰਫ ਵਪਾਰੀਆਂ ਦੀ ਤੇ ਇਕੱਲੀ ਮੋਦੀ ਦੀ ਸਰਕਾਰ ਹੈ ਔਰ ਮੋਦੀ ਦੀ ਤੇ ਵਪਾਰੀਆਂ ਦੀ ਨੀਤੀ ਹੈ। ਇਹ ਬੀਜੇਪੀ ਸਰਕਾਰ ਦੀਆਂ ਕਦੇ ਵੀ ਨੀਤੀਆਂ ਨਹੀਂ ਸੀ ਨਹੀਂ ਨਾ ਉਹ ਇਹਨਾਂ ਲੋਕਾਂ ਨੂੰ ਤੰਗ ਕਰ ਸਕਦੇ ਸਨ, ਜਿਸ ਤਰ੍ਹਾਂ ਕਿ ਉਹ ਹਰੇਕ ਵਰਗ ਨੂੰ, ਵਪਾਰੀ ਵਰਗ ਨੂੰ, ਮੁਲਾਜ਼ਮ ਵਰਗ ਨੂੰ, ਕਿਸਾਨ ਵਰਗ ਨੂੰ, ਮਜ਼ਦੂਰ ਵਰਗ ਨੂੰ, ਸਾਰਿਆਂ ਨੂੰ ਤੰਗ ਕਰ ਰਹੇ ਆ। ਮੁਲਾਜ਼ਮਾਂ ਦੀਆਂ ਜਿਹੜੀਆਂ ਪੈਨਸ਼ਨਾਂ ਬੰਦ ਕੀਤੀਆਂ ਜਾ ਰਹੀਆਂ, ਮਜ਼ਦੂਰਾਂ ਦੀਆਂ ਦਿਹਾੜੀਆਂ 8 ਘੰਟੇ ਤੋਂ 12 ਘੰਟੇ ਕੀਤੀਆਂ ਜਾ ਰਹੀਆਂ, ਕਿਸਾਨਾਂ ਦੀ ਐਮਐਸਪੀ ਬੰਦ ਕੀਤੀ ਜਾ ਰਹੀ ਹੈ। ਵਪਾਰੀਆਂ ਤੇ ਇੰਨੇ ਜ਼ਿਆਦਾ ਕਾਨੂੰਨ ਥੋਪੇ ਜਾ ਰਹੇ ਆ ਕਿ ਵਪਾਰੀ ਆਪਣੇ ਆਪ ਹੀ ਉਲਝਿਆ ਜਾ ਰਿਹਾ, ਛੋਟੇ ਦੁਕਾਨਦਾਰ ਤੋਂ ਵੱਡੇ ਦੁਕਾਨਦਾਰ ਤੱਕ। ਅਸੀਂ ਫਿਰ ਸਰਕਾਰ ਨੂੰ ਇਹ ਅਪੀਲ ਕਰਦੇ ਹਾਂ, ਮਾੜੇ ਤੋਂ ਮਾੜੇ ਕਾਨੂੰਨ ਇਹ ਰੱਦ ਕੀਤੇ ਜਾਣ। ਜਿਹੜਾ ਪ੍ਰਧਾਨ
ਕੱਲ ਬੈਠਕ ਵੀ ਹੋਈ ਹੈ, ਉਹਦੇ ਵਿੱਚ ਕੋਈ ਸਿੱਟਾ ਨਿਕਲਿਆ ਨਹੀਂ ਅਜੇ ਤੱਕ।
ਇਹਨਾਂ ਸਿੱਟਿਆਂ ਦੇ ਵਿੱਚ ਜਿਹੜੀ ਮੈਂ ਪਹਿਲਾਂ ਗੱਲ ਕਹਿ ਚੁੱਕਿਆ ਵਾਂ ਕਿ ਇਹ ਬੀਜੇਪੀ ਦੀ ਸਰਕਾਰ ਨਹੀਂ ਹੈ, ਇਹ ਮੋਦੀ ਦੀ ਤੇ ਵਪਾਰੀਆਂ ਦੀ ਸਰਕਾਰ ਹੈ। ਜਿਹੜੇ ਬੀਜੇਪੀ ਦੇ ਨੁਮਾਇੰਦੇ ਗੱਲਾਂ ਕਰ ਰਹੇ ਆ, ਉਹ ਗੱਲਾਂ ਉਹਨਾਂ ਦੀ ਅੱਗੇ ਜਾ ਕੇ, ਉੱਪਰ ਜਾ ਕੇ ਮੰਨੀਆਂ ਹੀ ਨਹੀਂ ਜਾ ਰਹੀਆਂ। ਇਸ ਕਰਕੇ ਇਹਨਾਂ ਮੀਟਿੰਗਾਂ ਦਾ ਕੋਈ ਜ਼ਿਆਦਾ ਸਾਰਥਕ ਨਤੀਜਾ ਨਹੀਂ ਨਿਕਲਣਾ। ਜਿਵੇਂ ਕਿ ਆਪਾਂ 2021 ਚ ਵੀ ਦੇਖਿਆ, ਕਿੰਨੀਆਂ ਜ਼ਿਆਦਾ ਮੀਟਿੰਗਾਂ ਜਿਹੜੀਆਂ ਖੇਤੀ ਮੰਤਰੀ ਨਾਲ ਤੇ ਹੋਰਨਾਂ ਨਾਲ ਹੋਈਆਂ ਤੇ ਨਤੀਜਾ ਕੀ ਨਿਕਲਿਆ? ਨਤੀਜਾ ਨਿਕਲਿਆ ਅਖੀਰ ਤੇ ਇੱਕ ਦਿਨ ਪ੍ਰਧਾਨ ਮੰਤਰੀ ਸਾਹਿਬ ਨੇ ਸਾਡੇ ਨੇ ਆਪਣੇ ਆਪ ਇੱਕ ਦਿਨ ਐਲਾਨ ਕਰਤਾ ਕਿ ਕਾਨੂੰਨ ਰੱਦ ਕੀਤੇ ਜਾਂਦੇ।
ਤੁਹਾਨੂੰ ਲੱਗਦਾ ਕਿ ਇਹ ਮੰਗਾਂ ਮੰਨੀਆਂ ਜਾਣਗੀਆਂ ਪੂਰੀਆਂ?
ਮੰਗਾਂ ਮੰਨੀਆਂ ਜਾਣ ਚਾਹੇ ਨਾ ਜਾਣ, ਇਹ ਸਰਕਾਰ ਨੂੰ ਮੰਨਣੀਆਂ ਹੀ ਪੈਣੀਆਂ। ਇਹ ਸਾਡੀ ਜੀ ਜਾਨ ਦਾ ਸਵਾਲ ਆ। ਅਸੀਂ ਆਪਦੀ ਜਿੰਨਾ ਚਿਰ ਅਸੀਂ ਜਿਉਂਦੇ ਹਾਂ, ਇਸ ਚੀਜ਼ ਲਈ ਲੜਾਂਗੇ, ਕਿਸੇ ਵੀ ਹੱਦ ਤੱਕ ਜਾਵਾਂਗੇ। ਪੀਸਫੁਲੀ ਅਸੀਂ ਇਹਦਾ ਪ੍ਰੋਟੈਸਟ ਕਰਾਂਗੇ। ਅਸੀਂ ਜਿਹੜਾ ਵਾਇਓਲੇਸ਼ਨ ਦੇ ਬਿਲਕੁਲ ਖਿਲਾਫ ਆ ਔਰ ਜਿੰਨਾ ਵੀ ਸਰਕਾਰ ਤੇ ਪ੍ਰੈਸ਼ਰਾਈਜ਼ ਬਣਾਇਆ, ਅੱਗੇ ਵੋਟਾਂ ਆ ਰਹੀਆਂ, ਵੋਟਾਂ ਵਿੱਚ ਸਰਕਾਰ ਦਾ ਡਟ ਕੇ ਵਿਰੋਧ ਕਰਾਂਗੇ ਇਹਨਾਂ ਨੀਤੀਆਂ ਦੇ ਨੂੰ ਲੈ ਕੇ।
ਇਹ ਸੀ ਵੱਖ-ਵੱਖ ਆਗੂ ਜਿਨ੍ਹਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਸਮਰਥਨ ਮਿਲ ਰਿਹਾ ਹੈ। ਇੱਥੇ ਹੋਰ ਵੀ ਆਗੂ ਹੈ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਉਹਨਾਂ ਦਾ ਕੀ ਕਹਿਣਾ ਹੈ, ਕਿ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਆ। ਸਰ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹ ਰਹੇ ਹੋ ਜਿਨ੍ਹਾਂ ਨੇ ਤੁਹਾਨੂੰ ਸਮਰਥਨ ਦਿੱਤਾ ਹੈ?
ਮੈਂ ਤੁਹਾਡਾ ਧੰਨਵਾਦ ਕਰਦਾ ਮੀਡੀਆ ਦਾ ਵੀ ਤੇ ਲੋਕਾਂ ਦਾ ਵੀ ਖਾਸ ਕਰ, ਕਿ ਉਹਨਾਂ ਨੇ ਅੱਜ ਦੇ ਬੰਦ ਦੇ ਸੰਦੇ ਨੂੰ ਭਰਵਾਂ ਹੁੰਗਾਰਾ ਦੇ ਕੇ 100% ਕਾਮਯਾਬ ਕੀਤਾ ਹੈ, ਨਾ ਸਿਰਫ ਮੋਗੇ 'ਚ, ਪੂਰੇ ਪੰਜਾਬ ਤੇ ਪੂਰੇ ਦੇਸ਼ ਦੇ ਵਿੱਚ। ਰਹੀ ਗੱਲ ਦੂਸਰੀ ਕਿ ਬੰਦ 'ਚ ਮੁਲਾਜ਼ਮ ਕਿਉਂ ਸ਼ਾਮਲ ਹੋ ਰਹੇ ਆ, ਮੈਂ ਮੁਲਾਜ਼ਮਾਂ ਦੇ ਅੱਗੇ ਰਿਟਾਇਰ ਹੋਇਆ, ਕਿਉਂਕਿ ਆਉਣ ਵਾਲੇ ਪਿਛਲੇ ਦਿਨਾਂ 'ਚ ਇਹਨਾਂ ਨੇ ਜਿਹੜੀਆਂ ਨੀਤੀਆਂ ਲਿਆਂਦੀਆਂ LPG ਤਹਿਤ, ਲਿਬਰਲਾਈਜੇਸ਼ਨ, ਪ੍ਰਾਈਵੇਟਾਈਜੇਸ਼ਨ ਐਂਡ ਗਲੋਬਲਾਈਜੇਸ਼ਨ ਦੇ ਤਹਿਤ, ਕਿ ਅਸੀਂ ਆਊਟਸੋਰਸਿੰਗ ਦੀ ਭਰਤੀ ਕਰਾਂਗੇ, ਰੈਗੂਲਰ ਭਰਤੀ ਬੰਦ ਕਰਾਂਗੇ, ਦੁੱਗਣੀਆਂ ਤਨਖਾਹਾਂ ਦੇਵਾਂਗੇ, ਨਵੀਂ ਪੈਨਸ਼ਨ ਸਕੀਮ ਲੈ ਕੇ ਆਏ। ਇਹਦੇ ਨਾਲ ਆਉਣ ਵਾਲੇ ਦਿਨਾਂ 'ਚ ਮੁਲਾਜ਼ਮਾਂ ਦੀ ਭਰਤੀ ਇੱਕ ਤਾਂ ਵੈਸੇ ਬਹੁਤ ਥੋੜ੍ਹੀ ਰਹਿ ਗਈ, ਜਿਹੜੀਆਂ ਰੈਗੂਲਰ ਪੋਸਟਾਂ ਉਹ ਅਬੋਲਿਸ਼ ਕਰ ਰਹੇ ਆ, ਦੇਸ਼ ਵਿਆਪੀ ਹੈ ਕੰਮ। ਸੋ ਇਸ ਲਈ ਆਉਣ ਵਾਲੇ ਦਿਨਾਂ 'ਚ ਜਿਹੜੀ ਸਿਹਤ ਸਹੂਲਤਾਂ ਉਹ ਲੋਕਾਂ ਕੋਲੋਂ ਖੁੱਸਣਗੀਆਂ, ਵਿੱਦਿਆ ਆਮ ਇਨਸਾਨ ਕੋਲੋਂ ਖੁੱਸੇਗੀ, ਰੁਜ਼ਗਾਰ ਉਹਨਾਂ ਨੂੰ ਮਿਲ ਨਹੀਂ ਰਿਹਾ, ਵੱਡੀ ਗਿਣਤੀ 'ਚ ਬੇਰੁਜ਼ਗਾਰ ਜਿਹੜੇ ਹੈਗੇ ਕਿਤੇ ਬਾਹਰ ਜਾਣ ਦਾ ਉਪਰਾਲਾ ਕਰ ਰਹੇ ਆ, ਉੱਥੇ ਵੀ ਕੋਈ ਆਸਰਾ ਨਹੀਂ ਲੱਭ ਰਿਹਾ।
ਔਰ ਸਭ ਤੋਂ ਕਦੀ ਕਿ ਰਹਿਣ ਦਾ ਵਸੇਬਾ ਹੈ ਨਹੀਂ, ਸਮਾਜਿਕ ਤਣਾਅ ਹੋ ਰਿਹਾ, ਬੱਚੇ ਆਤਮ ਹੱਤਿਆ ਕਰ ਰਹੇ ਆ ਜਿਹੜੇ ਟ੍ਰੇਨਿੰਗਾਂ ਲੈਣ ਜਾ ਰਹੇ ਆ, ਐਂਟਰੈਂਸ ਟੈਸਟ ਦੇ ਵਿੱਚ ਸੀਟਾਂ ਹੈ ਨਹੀਂ, ਕਿਸਾਨ ਆਤਮ ਹੱਤਿਆ ਕਰ ਰਿਹਾ। ਇਹਨਾਂ ਸਾਰੀਆਂ ਚੀਜ਼ਾਂ ਦੇ ਖਿਲਾਫ ਲੜਨ ਦੇ ਲਈ ਇੱਕ ਸਮੂਥ ਰੈਗੂਲਰ ਭਰਤੀ ਦਾ ਪ੍ਰਕਿਰਿਆ ਹੋਵੇ। ਅੱਜ ਮੈਂ ਥੋੜੇ ਦਿਨ ਹੋ ਗਏ ਪੁਲਿਸ ਡਿਪਾਰਟਮੈਂਟ 'ਚ ਗੱਲ ਕਰ ਰਿਹਾ ਸੀ, ਉਹ ਕਹਿੰਦੇ ਸਾਡੇ ਕੋਲ ਜਿੰਨੀ ਫੋਰਸ ਸਾਨੂੰ ਚਾਹੀਦੀ ਉਹ ਸਿਰਫ 25% ਫੋਰਸ ਹੈ, ਤੇ ਜੇ 25% ਫੋਰਸ ਇਹਨਾਂ ਕੋਲੇ ਹੈਗੀ ਹੈ, ਇਹ ਸ਼ਹਿਰ ਦਾ ਲਾਅ ਐਂਡ ਆਰਡਰ ਮੇਨਟੇਨ।
ਤੇ ਨੌਜਵਾਨ ਤਾਂ ਹਜੇ ਵੀ ਜਿਹੜੇ ਬੇਰੁਜ਼ਗਾਰ ਫਿਰ ਰਹੇ ਆ।
ਬਿਲਕੁਲ ਜੀ, ਨੌਜਵਾਨ ਵਿਹਲੇ ਫਿਰਦੇ ਆ। ਇਹਨਾਂ ਨੇ ਕਦੇ ਵੀ ਇਹ ਕੋਈ ਪਾਲਿਸੀ ਨਹੀਂ ਲਿਆਂਦੀ ਕਿ ਨੌਜਵਾਨਾਂ ਨੂੰ ਮੇਨ ਟਰੈਕ ਲਿਆਂਦਾ ਕਿੱਥਾ ਜਾਵੇ। ਇੰਨੀਆਂ ਪੋਸਟਾਂ, 60 ਲੱਖ ਦੇ ਕਰੀਬ ਦੇਸ਼ ਦੇ ਵਿੱਚ ਪੋਸਟਾਂ ਖਾਲੀ ਪਈਆਂ ਅਲੱਗ-ਅਲੱਗ ਵਿਭਾਗਾਂ 'ਚ, ਉੱਥੇ ਭਰਤੀ ਕਿਉਂ ਨਹੀਂ ਹੋ ਰਹੀ? ਕਿਉਂਕਿ ਇਹਨਾਂ ਨੂੰ ਇਹ ਵੀ ਘੱਟ ਬੰਦੇ ਭਰਤੀ ਕਰਕੇ ਵੱਧ ਕੰਮ ਲੈ ਕੇ ਵੱਧ ਮੁਨਾਫੇ ਕਮਾਏ ਜਾਣ, ਕਿਉਂਕਿ ਸਰਮਾਇਆ, ਵਿੱਤੀ ਸਰਮਾਇਆ ਚਾਹੁੰਦਾ ਕਿ ਮੇਰਾ ਸਰਮਾਇਆ ਵਧੇ, ਗਰੀਬ ਜਿੱਥੇ ਮਰਜ਼ੀ ਜਾਣ।
ਇਹ ਸੀ ਵੱਖ-ਵੱਖ ਆਗੂ। ਹੁਣ ਕਿਸਾਨ ਆਗੂ ਵੀ ਸਾਡੇ ਨਾਲ ਮੌਜੂਦ ਆ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ ਕਿ ਜਿਹੜਾ ਸਮਰਥਨ ਹੈ ਲੋਕਾਂ ਵੱਲੋਂ ਉਹਨਾਂ ਨੂੰ ਦਿੱਤਾ ਗਿਆ ਹੈ, ਉਹਨਾਂ ਦਾ ਉਸ ਬਾਰੇ ਕੀ ਕਹਿਣਾ ਹੈ?
ਇਹਦਾ ਸਮਰਥਨ ਦਾ ਅਸੀਂ ਪੂਰੇ ਮੋਗਾ ਸ਼ਹਿਰ ਵਾਸੀਆਂ ਦਾ, ਜਿਹੜੇ ਕਾਰੋਬਾਰ ਵਪਾਰ ਨਾਲ ਵੱਖ-ਵੱਖ ਤਰ੍ਹਾਂ ਦੇ ਜੁੜੇ ਹੋਏ ਆ, ਟਰਾਂਸਪੋਰਟ ਵਾਲੇ ਹੈਗੇ ਆ, 3 ਵੀਲਰ ਤੱਕ, ਈ ਰਿਕਸ਼ਾ ਵਾਲੇ ਤੱਕ, ਉਹਨਾਂ ਸਾਰਿਆਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਆ। ਪ੍ਰਾਈਵੇਟ ਸਕੂਲਾਂ ਦੀ ਫੈਡਰੇਸ਼ਨ ਨੇ ਵੀ ਐਲਾਨ ਕਰਤਾ ਸੀਗਾ, ਕੱਲ੍ਹ ਹੀ ਮੈਸੇਜ ਪਾਤੇ ਸੀਗੇ ਕਿ ਸਾਰੇ ਸਕੂਲ ਬੰਦ ਰੱਖੇ ਜਾਣਗੇ। ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹੈਗੇ ਆ। ਕੱਪੜੇ ਵਾਲੇ ਹੈਗੇ ਆ, ਸੁਨਿਆਰੇ ਹੈਗੇ ਆ, ਆਪਣੇ ਨਗਰ ਨਿਗਮ ਦੇ ਸਫਾਈ ਕਰਮਚਾਰੀ ਹੈਗੇ ਆ, ਮੁਲਾਜ਼ਮ ਹੈਗੇ ਆ, FCI ਵਾਲੇ ਹੈਗੇ ਆ, ਤਮਾਮ ਜਿੰਨੇ ਪ੍ਰਕਾਰ ਦੇ ਕਾਰੋਬਾਰ ਹੈਗੇ, ਟਰਾਂਸਪੋਰਟ ਹੈਗੀ ਆ, ਉਹਨਾਂ ਸਾਰਿਆਂ ਨੇ ਅੱਜ ਜਿਹੜਾ ਬੰਦ ਦਾ ਸਮਰਥਨ ਕਰਕੇ ਬੰਦ ਰੱਖਿਆ ਕੰਮ। ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ ਤੇ ਇਹ ਇੱਕ ਸੁਨੇਹਾ ਹੈਗਾ ਕਿ ਸਾਰੇ ਲੋਕ ਮੋਦੀ ਸਰਕਾਰ ਦੇ ਖਿਲਾਫ ਇਕਜੁੱਟ ਹੈ।
ਆਉਣ ਵਾਲੀ ਰਣਨੀਤੀ ਕੀ ਹੈ ਤੁਹਾਡੀ?
ਪਰਸੋਂ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਹੋ ਰਹੀ ਹੈ, ਉਹਦੇ ਵਿੱਚ ਉਹ ਫੈਸਲਾ ਕੀਤਾ ਜਾਊਗਾ ਅਗਲਾ ਐਕਸ਼ਨ ਕੀ ਹੋਊਗਾ, ਉਹਦੇ ਅਨੁਸਾਰ ਅਸੀਂ ਉਹਨੂੰ ਲਾਗੂ ਕਰਾਂਗੇ।
ਇਹ ਸੀ ਵੱਖ-ਵੱਖ ਜਥੇਬੰਦੀਆਂ ਦੇ ਅਤੇ ਕਿਸਾਨ ਜਥੇਬੰਦੀ ਦੇ ਆਗੂ, ਜਿਨ੍ਹਾਂ ਦਾ ਕਹਿਣਾ ਹੈ ਕਿ ਪਰਸੋਂ ਸੰਯੁਕਤ ਕਿਸਾਨ ਮੋਰਚੇ ਦੀ ਜਿਹੜੀ ਹੈ ਬੈਠਕ ਹੈ ਦੁਬਾਰਾ ਤੋਂ ਕੀਤੀ ਜਾ ਰਹੀ ਹੈ। ਅੱਜ ਭਾਰਤ ਬੰਦ ਨੂੰ ਲੈ ਕੇ ਪੂਰਾ ਸਮਰਥਨ ਦਿੱਤਾ ਗਿਆ ਲੋਕਾਂ ਵੱਲੋਂ ਤੇ ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਸੰਯੁਕਤ ਕਿਸਾਨ ਮੋਰਚਾ ਤੇ ਟ੍ਰੇਡ ਯੂਨੀਅਨ ਕਿਹੜਾ ਫੈਸਲਾ ਲੈਂਦੀ ਹੈ ਤੇ ਉਸ ਨੂੰ ਦੇਖਦੇ ਅਗਲੀ ਰਣਨੀਤੀ ਤੈਅ ਕੀਤੀ ਜਾਏਗੀ। ਤੇ jagbani ਟੀਮ ਲਈ ਮੋਗਾ ਤੋਂ ਕਸ਼ਿਸ਼ ਸਿੰਗਲਾ ਦੀ ਰਿਪੋਰਟ।